ਬਿਬੇਕ ਬੁੱਧੀ ਕੀ ਹੈ? ਬਿਬ ਨਾਮ ਦੋ ਦਾ ਹੈ, ਦੋ ਨੂੰ ਛੱਡ ਕੇ ਇੱਕ ਵਿੱਚ ਸੁਰਤ ਚਲੀ ਜਾਏ, ਉਹਨੂੰ ਕਹਿੰਦੇ ਨੇ ਬਿਬੇਕ ਬੁੱਧ। ਖਾਣ ਦਾ ਬਿਬੇਕ ਹੈ, ਵੇਖਣ ਦਾ ਬਿਬੇਕ ਹੈ, ਸੁਣਨ ਦਾ ਵੀ ਬਿਬੇਕ ਹੈ, ਬੋਲਣ ਦਾ ਵੀ ਬਿਬੇਕ ਹੈ, ਪਹਿਨਣ ਦਾ ਵੀ ਬਿਬੇਕ। ਬਿਬੇਕ ਨਾਮ ਵਿਚਾਰ ਦਾ, ਕੀ ਪਹਿਨਣਾ ਇਹ ਵਿਚਾਰ ਹੋਵੇ, ਕੀ ਖਾਣਾ ਇਹਦੀ ਵਿਚਾਰ ਹੋਵੇ, ਕੀ ਵੇਖਣਾ ਕੀ ਨਹੀਂ ਵੇਖਣਾ ਇਹਦੀ ਵਿਚਾਰ ਹੋਵੇ, ਕੀ ਸੁਣਨਾ ਕੀ ਨਹੀਂ ਸੁਣਨਾ ਇਹਦੀ ਵਿਚਾਰ ਹੋਵੇ, ਇਹਨੂੰ ਬਿਬੇਕ ਕਹਿੰਦੇ। ਇਸ ਕਰਕੇ ਪੁਰਾਤਨ ਸੰਪਰਦਾਵਾਂ ਜਿੰਨੀਆਂ ਗੁਰੂ ਨਾਨਕ ਸਾਹਿਬ ਦੇ ਘਰ ਦੀਆਂ, ਜਿਤਨੇ ਦਲ ਪੰਥ ਹਨ, ਨਿਹੰਗ ਸਿੰਘ ਹਨ, ਦਲਾਂ ਪੰਥਾਂ ਵਿੱਚ ਬਿਬੇਕ ਦਾ ਪਹਿਰਾ ਲੰਗਰ ਪਾਣੀ ਦਾ। ਟਕਸਾਲਾਂ ਹਨ, ਟਕਸਾਲਾਂ ਵਿੱਚ ਬਹੁਤ ਸਿੰਘ ਬਿਬੇਕ ਦਾ ਪਹਿਰਾ ਰੱਖਦੇ। ਇਸੇ ਤਰ੍ਹਾਂ ਅਖੰਡ ਕੀਰਤਨੀ ਜਥੇ ਦੇ ਬਹੁਤ ਸਾਰੇ ਸਿੰਘ ਨੇ ਬਿਬੇਕ ਬੁੱਧੀ ਰੱਖਦੇ, ਬਿਬੇਕ ਖਾਣ ਦਾ ਵੀ ਬਿਬੇਕ ਰੱਖਣਾ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਨੇ ਬਹੁਤ ਸਿਖਰ ਦਾ ਬਿਬੇਕ ਰੱਖਿਆ। ਜੇਲ੍ਹ ਚਿੱਠੀਆਂ 'ਚ ਉਹਨਾਂ ਦੇ ਬਚਨ ਆਉਂਦੇ ਕਿ ਜਦੋਂ ਜੇਲ੍ਹ ਦੇ ਵਿੱਚ ਜਬਰੀ ਉਹਨਾਂ ਨੂੰ ਭੋਜਨ ਛਕਾਉਣ ਦੀ ਉਹਨਾਂ ਨੇ ਨਹੀਂ ਛਕਿਆ, ਨੱਕ ਰਾਹੀਂ ਜੂਸ ਆਦਿਕ ਲਿਕਵਿਡ ਪਾਉਣ ਦਾ ਯਤਨ ਕੀਤਾ, ਉਹ ਵੀ ਯੋਗ ਦੀ ਪ੍ਰਾਣਾਯਾਮ ਦੀ ਸਾਧਨਾ ਨਾਲ ਬਾਹਰ ਕੱਢ ਦਿੱਤਾ ਵੀ ਅਸੀਂ ਤੁਹਾਡੇ ਹੱਥ ਦਾ ਛਕਣਾ ਹੀ ਨਹੀਂਗਾ, ਮਲੇਛਾਂ ਦੇ ਹੱਥ ਦਾ। ਤੋ ਖਾਣ ਦਾ ਵੀ ਬਿਬੇਕ। ਹੁਣ ਮੇਰੇ ਵਰਗੇ ਕੋਲੋਂ ਬਿਬੇਕ ਨਹੀਂ ਰੱਖ ਹੁੰਦਾ, ਸਾਨੂੰ ਪਦਾਰਥ ਵੇਖ ਕੇ ਸੰਸਾਰ ਦੇ ਵਿੱਚ ਦੁਕਾਨਾਂ ਤੇ ਬਾਹਰ ਬਾਜ਼ਾਰ ਦਾ ਝੱਟ ਦਿਲ ਕਰ ਪੈਂਦਾ ਖਾਣ ਨੂੰ। ਤੇ ਜਿਹੜੇ ਬਿਬੇਕ ਰੱਖਦੇ ਐ ਉਹਨਾਂ ਤੇ ਅਸੀਂ ਕਿੰਤੂ ਪਰੰਤੂ ਕਰਨ ਲੱਗ ਪਏ ਨੇ ਜੀ ਇਹ ਤਾਂ ਬਾਹਮਣਵਾਦ ਹੈ। ਆਪ ਰੱਖ ਨਹੀਂ ਸਕਦੇ, ਜੇ ਕੋਈ ਰੱਖੇ ਤੇ ਉਹਦੇ ਤੇ ਬਾਹਮਣਵਾਦ ਦਾ ਉਹ ਲਾ ਦਿੰਦੇ ਆ ਲੇਬਲ। ਕੈਸੀ ਇਹ ਕਲਯੁੱਗ ਦੀ ਖੇਡ ਬਣੀ ਹੋਈ ਹੈ ਵੀ ਜੇ ਕੋਈ ਭਲਾ ਕਰ ਰਿਹਾ, ਕੋਈ ਚੰਗਾ ਕਰਮ ਕਰ ਰਿਹਾ, ਆਪ ਮੈਂ ਕਰ ਨਹੀਂ ਸਕਦਾ, ਜਿਹੜਾ ਕਰ ਰਿਹਾ ਉਹਦੇ ਤੇ ਵੀ ਨਿੰਦਾ, ਉਹਦੇ ਤੇ ਵੀ ਭੰਡੀ। ਆਪ ਨਾ ਦੇਹ ਚੁਰੂ ਭਰ ਪਾਨੀ ਤੇ ਨਿੰਦਾ ਜੇ ਗੰਗਾ ਆਨੀ। ਇਹ ਵਰਤਾਰਾ ਵਰਤ ਗਿਆ। ਖੈਰ, ਬਿਬੇਕ ਖਾਣ ਦਾ ਵੀ ਹੈ, ਬਿਬੇਕ ਵੇਖਣ ਦਾ ਵੀ ਹੈ, ਬਿਬੇਕ ਬੋਲਣ ਦਾ ਵੀ ਹੈ। ਲੰਗਰ ਪਾਣੀ ਦਾ ਬਿਬੇਕ ਗੁਰਦੇਵ ਨੇ, ਸਤਿਗੁਰੂ ਜੀ ਨੇ ਇਸ ਕਰਕੇ ਬਖਸ਼ਿਆ। ਪੁਰਾਣਾ ਸਮਾਂ ਜੰਗਾਂ ਯੁੱਧਾਂ ਦਾ ਵੀ ਸੀ ਕਿ ਜਦੋਂ ਦੁਸ਼ਮਣ ਦੇ ਹੱਥ ਦਾ ਕੋਈ ਭੋਜਨ ਵਿੱਚ ਕੋਈ ਜ਼ਹਿਰ ਪਾ ਕੇ ਦੇ ਦੇਵੇ, ਕੋਈ ਨਸ਼ੀਲੀ ਵਸਤੂ ਪਾ ਕੇ ਦੇ ਦੇਵੇ। ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਵਾਲੇ ਜਦੋਂ ਸਿੰਘ ਸਜ ਗਏ ਤੇ ਪਰਿਵਾਰ ਵਾਲੇ ਉਹਨਾਂ ਨੂੰ ਕਹਿਣ ਵੀ ਤੂੰ ਸਿੰਘ ਬਣ ਗਿਆ, ਵੀ ਆਪਾਂ ਸਿੰਘਾਂ ਨਾਲ ਕੀ ਲੈਣਾ, ਆਪਾਂ ਤਾਂ ਤਰਖਾਣ ਭਾਈਚਾਰੇ ਦੇ ਨਾਲ ਜੁੜੇ ਹੋਏ ਆ, ਆਪਣੀਆਂ ਕਿਹੜਾ ਜ਼ਮੀਨਾਂ ਜਾਇਦਾਦਾਂ ਨੇ, ਇਹ ਤਾਂ ਜ਼ਿਮੀਂਦਾਰ ਤਾਂ ਲੜਦੇ ਫਿਰਦੇ ਆ ਵੀ ਇਹਨਾਂ ਨੇ ਆਪਣੀਆਂ ਜ਼ਮੀਨਾਂ ਰੱਖਣੀਆਂ ਸਾਂਭਣੀਆਂ।
ਵੀ ਆਪਾਂ ਤਾਂ ਕੰਮ ਕਰਨਾ ਤੇ ਖਾ ਲੈਣਾ, ਵੀ ਇਹਨਾਂ ਨੇ ਆਪਣਾ ਟੱਬਰ ਨਹੀਂ ਛੱਡਣਾ, ਮਾਰ ਦੇਣਾ। ਭਾਈ ਸੁੱਖਾ ਸਿੰਘ ਜੀ ਕਹਿਣ ਲੱਗੇ ਪਿਤਾ ਜੀ ਨੂੰ, ਮਾਤਾ ਜੀ ਨੂੰ ਵੀ ਮੈਂ ਸਤਿਗੁਰੂ ਜੀ ਦਾ ਸਿੰਘ ਸਜ ਗਿਆ ਤੇ ਗੁਰਦੇਵ ਨੇ ਕਿਸੇ ਇੱਕ ਬਰਾਦਰੀ ਵਾਲਿਆਂ ਨੂੰ ਪਾਤਸ਼ਾਹੀ ਨਹੀਂ ਦਿੱਤੀ, ਉਹਨਾਂ ਮੇਰੇ ਵਰਗੇ ਸਾਰਿਆਂ ਦੇ ਸਿਰਾਂ ਤੇ ਹੱਥ ਕਰਕੇ ਕਿਹਾ ਸੀ, ਇਨ ਗਰੀਬ ਸਿੱਖਨ ਕੋ ਦੇਹੋਂ ਪਾਤਸ਼ਾਹੀ, ਯਾਦ ਕਰੈ ਹਮਰੀ ਗੁਰਿਆਈ। ਰਾਤ ਨੂੰ ਘਰ ਦੇ ਵਿੱਚ ਹੀ ਸੀ ਨਾ, ਕੀ ਕੀਤਾ, ਲੰਗਰ ਪ੍ਰਸ਼ਾਦੇ 'ਚ ਕੋਈ ਇਹੋ ਜਿਹੀ ਵਸਤੂ ਜਲ ਵਿੱਚ ਜਾਂ ਕੋਈ ਨਸ਼ੀਲੀ ਵਸਤੂ ਪਾ ਕੇ ਉਹ ਬਾਬਾ ਸੁੱਖਾ ਸਿੰਘ ਜੀ ਨੂੰ ਛਕਾ ਦਿੱਤੀ, ਬੇਹੋਸ਼ ਹੋ ਗਏ। ਰਾਤ ਨੂੰ ਕੀ ਕੀਤਾ, ਨਾਈ ਸੱਦ ਕੇ ਪਿੰਡ ਦਾ, ਉਹਦੇ ਕੋਲੋਂ ਭਾਈ ਸੁੱਖਾ ਸਿੰਘ ਦੇ ਕੇਸ ਸਾਰੇ ਕਟਾ ਦਿੱਤੇ, ਵੀ ਜੇ ਕੇਸ ਹੀ ਨਾ ਰਹਿਣਗੇ ਕਿਵੇਂ ਸਿੱਖੀ ਰਹੇਗੀ। ਸਵੇਰੇ ਜਦੋਂ ਅੱਖ ਖੁੱਲੀ, ਵੇਖਿਆ ਵੀ ਸਿਰ ਤੇ ਕੇਸ ਕੋਈ ਨਹੀਂ। ਤਲਵਾਰ ਦੇ ਕਬਜ਼ੇ ਨੂੰ ਹੱਥ ਗਿਆ ਵੀ ਪਹਿਲਾਂ ਇਸ ਮਾਂ ਬਾਪ ਨੂੰ ਕੱਟ ਕੇ ਵੱਢ ਕੇ ਸੁੱਟ ਦਿਆਂ। ਫਿਰ ਸੋਚਿਆ ਵੀ ਇਹ ਵੀ ਮੇਰੇ ਜਨਕ ਨੇ, ਮਾਰਨ ਦਾ ਪਾਪ ਹੋਵੇਗਾ, ਮੇਰੇ ਕੋਲ ਜੇ ਸਿੱਖੀ ਨਹੀਂ ਰਹੀ ਤੇ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰ ਦਿਆਂ, ਮੈਂ ਜੀ ਕੇ ਕੀ ਲੈਣਾ। ਪਿੰਡ ਦੇ ਵਿੱਚ ਮਾੜੀ ਕੰਬੋਕੀ ਦੇ ਵਿੱਚ ਹਾਲੇ ਵੀ ਉਹ ਖੂਹ ਹੈ। ਖੂਹ 'ਚ ਛਾਲ ਮਾਰੀ, ਪਾਣੀ 'ਚ ਡੁੱਬਣ ਪਾਣੀ ਡੋਬੇ ਨਾ। ਪਿੰਡ ਵਾਲੇ ਇਕੱਠੇ ਹੋ ਕੇ ਸਾਰੇ ਆਲੇ ਦੁਆਲੇ ਆਵਾਜ਼ਾਂ ਮਾਰਨ, ਓ ਸੁੱਖਾ ਸਿਆਂ ਬਾਹਰ ਆ ਜਾ। ਕਹਿੰਦੇ ਨਹੀਂ, ਮੈਂ ਤਾਂ ਮਰਨਾ, ਜੇ ਮੇਰੀ ਸਿੱਖੀ ਨਹੀਂ ਰਹੀ, ਕੇਸ ਹੀ ਨਹੀਂ ਰਹੇ, ਮੈਂ ਜੀ ਕੇ ਕੀ ਲੈਣਾ। ਇੰਨੇ ਨੂੰ ਇੱਕ ਨਿਹੰਗ ਸਿੰਘ, ਉਹਨੇ ਵੇਖਿਆ, ਉਹ ਕਹਿਣ ਲੱਗਾ, ਸੁੱਖਾ ਸਿਆਂ, ਏਦਾਂ ਆਤਮ ਹੱਤਿਆ ਕਰਕੇ ਮਰਨਾ ਕਾਇਰਾਂ ਦਾ ਕੰਮ ਹੈ, ਤੇਰਾ ਦੋਸ਼ ਥੋੜ੍ਹੀ ਹੈ, ਤੇਰੇ ਮਾਂ ਪਿਓ ਨੇ ਕੇਸ ਕੱਟੇ ਆ ਸੁੱਤੇ ਪਏ, ਬੇਹੋਸ਼ੀ ਦੀ ਹਾਲਤ ਵਿੱਚ ਤਾਂ ਮੁਰਦਾ ਹੀ ਹੁੰਦਾ ਬੰਦਾ। ਜੇ ਮਰਨਾ ਤੇ ਕਿਸੇ ਵੈਰੀ ਨਾਲ ਲੜ ਕੇ ਮਰੀਂ, ਸ਼ਹੀਦੀ ਪਾਵੀਂ। ਇਹ ਗੱਲ ਸੁਣਦਿਆਂ ਸੁੱਖਾ ਸਿੰਘ ਦੇ ਮਨ ਨੂੰ ਗੱਲ ਲੱਗੀ, ਰੱਸਾ ਫੜਿਆ, ਬਾਹਰ ਆ ਗਏ। ਬਾਬਾ ਸ਼ਾਮ ਸਿੰਘ ਜੀ ਬੁੱਢੇ ਦਲ ਦੇ ਮਹਾਂਪੁਰਖ ਸਨ ਨਾਰਲੇ ਵਾਲੇ, ਉਹਨਾਂ ਕੋਲ ਜਾ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਤੇ ਦੁਬਾਰਾ ਸਿੰਘ ਸਜ ਗਏ। ਕਿੱਡੇ ਵੱਡੀ ਸੂਰਮਤਾਈ ਕੀਤੀ, ਮੱਸੇ ਰੰਗੜ ਦਾ ਸਿਰ ਵੱਢਿਆ, ਸ਼ਹੀਦੀ ਪਾਈ। ਹੁਣ ਇਹ ਸਾਖੀ ਸੁਣਾਉਣ ਦਾ ਮਤਲਬ ਹੈ, ਭਾਵੇਂ ਘਰ ਦੇ ਸੀ ਪਰ ਉਹ ਵਿੱਚ ਜ਼ਹਿਰ ਪਾ ਕੇ ਦੇ ਦਿੱਤਾ, ਇਸ ਕਰਕੇ ਵਿਵੇਕ ਦੇ ਦਿੱਤਾ ਖਾਲਸੇ ਨੂੰ ਵੀ ਆਪਣੇ ਹੱਥੀਂ ਸਿੰਘ ਸਜਾਣ, ਆਪ ਹੀ ਛਕਣ, ਵੀ ਕੋਈ ਏਦਾਂ ਦਾ ਵਿਧੀ ਵਿਧਾਨ ਹੀ ਨਾ ਹੋਵੇ। ਤੋ ਵਿਵੇਕ ਵਿੱਚ ਬਹੁਤ ਚੀਜ਼ਾਂ, ਬੁੱਧੀ ਵੀ ਵਿਵੇਕ, ਬਾਹਰਲਾ ਵਿਵੇਕ ਨਾਲ ਅੰਦਰ ਦਾ ਵਿਵੇਕ ਵੀ ਹੋਵੇ। ਬਾਹਰ ਤੱਕ ਹੀ ਨਾ ਉਲਝ ਕੇ ਰਹਿ ਜਾਈਏ, ਅੰਦਰ ਦਾ ਵਿਵੇਕ, ਉਹਨੂੰ ਕਹਿੰਦੇ ਨੇ ਵਿਵੇਕ ਬੁੱਧ। ਦੋ ਨੂੰ ਛੱਡ ਕੇ ਇੱਕ ਦਾ ਨਿਰਣਾ ਕਰੇ, ਉਹਨੂੰ ਵਿਵੇਕ ਬੁੱਧੀ ਕਹਿੰਦੇ ਆ।